ਸੰਗਤ ਲੈ ਕੇ ਆਉਣਾ, ਜਿਹੜੇ ਮੇਰੇ ਨਾਲ ਹੁੰਦੇ ਆ ਦੋ ਚਾਰ, ਸੇਵਾ ਕਰੀਦੀ ਹੈ ਤੇ ਇਹਨਾਂ ਦੀ ਬਦੌਲਤ ਬੱਚੇ ਕੈਨੇਡਾ ਵਾ, ਸਾਰਾ ਕੁਛ ਆ, ਕੋਈ ਪਰਵਾਹ ਨਹੀਂ, ਚੜ੍ਹਦੀ ਕਲਾ।
ਹੂੰ।
ਇਹਨਾਂ ਦਾ ਦਿੱਤਾ ਤਾਂ ਖਾਂਦੇ ਆ, ਸਾਡੇ ਕੋਲ ਹੈ ਕੀ ਹੈ, ਜੋ ਕੁਛ ਇਹਨਾਂ ਦੇ ਆ। ਸਵਾਸ ਵੀ ਜਦੋਂ ਮਰਜ਼ੀ ਲੈ ਲਵੇ, ਪਤਾ ਪਤਾ ਨਹੀਂ ਕਿੰਨੇ ਵਾਰੀ ਮੌਤ ਦੇ ਮੂੰਹ ਚੋਂ ਕੱਢਿਆ ਉਹਨੂੰ।
ਓਏ ਹੋਏ।
ਦੋ ਵਾਰੀ ਗੋਲੀ ਲੱਗੀ ਆ, ਦੋ ਤਿੰਨ ਵਾਰੀ ਐਕਸੀਡੈਂਟ ਹੋਇਆ, ਬਹੁਤ ਵਾਰੀ ਜਾਂਦੀ ਖਿੱਚ ਕੇ ਕੱਢਿਆ ਹੋਇਆ, ਜਾਂਦੀ ਨਹੀਂ ਜਾਣਾ ਵੀ ਹਲੇ ਰੁਕ ਜਾ। ਹਰ ਵਕਤ ਜਿੱਥੇ ਮਰਜ਼ੀ ਧਿਆ ਲਓ, ਇੱਥੇ ਧਿਆ ਲਓ, ਕਿਸੇ ਨਾ ਕਿਸੇ ਰੂਪ 'ਚ ਤੁਹਾਡੇ ਕੋਲੇ ਆ ਕੇ ਖੜਨਗੇ ਉਹ। ਹਰ ਵਕਤ ਇਹਨਾਂ ਦਾ ਸ਼ੁਕਰਾਨਾ ਕਰੀਦਾ ਵੀ ਦਾਤਾ ਸੇਵਾ ਕਰਾਈ ਚੱਲ, ਜਿੰਨਾ ਚਿਰ ਹੈਗੇ ਆ ਜਿਉਂਦੇ ਆ, ਇੱਜ਼ਤ ਵਾਲੀ ਜ਼ਿੰਦਗੀ ਲੰਘੇ ਤੇ ਜੇ ਮੌਤ ਵੀ ਆਵੇ ਆਪਦੇ ਦੇਸ਼ ਦੀ ਖਾਤਰ ਆਵੇ।
ਹੂੰ। ਬਿਲਕੁਲ।
ਠੀਕ ਹੈ ਨਾ? ਗੁਰੂ ਸਾਹਿਬ ਨੇ ਆਪਦਾ ਸਾਰਾ ਪਰਿਵਾਰ ਵਾਰਤਾ ਵਾ, ਲੇਖੇ ਲਾਤਾ ਇਹ ਦੇਸ਼ ਦੀ ਖਾਤਰ, ਇਨਸਾਨੀਅਤ ਦੀ ਖਾਤਰ, ਕੌਮ ਦੀ ਖਾਤਰ।
ਹੂੰ।
ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ ਆ ਕੇ?
ਬਸ ਜੀ ਜਿੰਨਾ ਕਹਿ ਦਈਏ ਮਨ ਸ਼ਾਂਤੀ ਬਸ, ਜਿੰਨੀ ਸੇਵਾ ਕਰ ਲਈਏ ਕੋਈ ਥਕਾਵਟ ਨਹੀਂ, ਕੁਛ ਨਹੀਂ।
ਹੂੰ।
ਜੋ ਮੰਗਦੇ ਆ ਉਹ ਮਿਲਦਾ, ਉਹ ਤੋਂ ਵੱਧ ਮਿਲਦਾ।
ਹੂੰ। ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ, ਸੇਵਾ ਕਰਦਿਆਂ ਨੂੰ?
ਸੇਵਾ ਕਰਦੇ ਨੂੰ ਜੀ ਸਮਝ ਲਓ ਜੀ ਬਹੁਤ ਦੇਰ ਦਾ ਹੀ ਆਉਣਾ ਇੱਥੇ ਮੈਂ, ਜਾਂਦੀ ਅੱਗੇ ਮਹੀਨੇ ਦਾ ਡੇਢ ਮਹੀਨੇ ਬਾਅਦ, ਹੁਣ ਜਾਂਦੀ ਹਫ਼ਤੇ ਬਾਅਦ ਆਉਂਦੇ ਆ ਜੀ।
ਹੂੰ। ਹੂੰ, ਬੁੱਧਵਾਰ ਦੀ ਬੁੱਧਵਾਰ ਹੈ।
ਹਾਂਜੀ, ਆਉਣਾ ਨਾ ਪੱਕਾ ਜਗਰਾਉਂ ਤੋਂ ਆਉਣਾ ਮੈਂ, ਗੱਡੀ ਦਾ ਸੰਗਤ ਲੈ ਕੇ ਆਉਣਾ, ਜਿਹੜੇ ਮੇਰੇ ਨਾਲ ਹੁੰਦੇ ਆ ਦੋ ਚਾਰ, ਸੇਵਾ ਕਰੀਦੀ ਹੈ ਤੇ ਇਹਨਾਂ ਦੀ ਬਦੌਲਤ ਬੱਚੇ ਕੈਨੇਡਾ ਵਾ, ਸਾਰਾ ਕੁਛ ਆ, ਕੋਈ ਪਰਵਾਹ ਨਹੀਂ, ਚੜ੍ਹਦੀ ਕਲਾ ਜੀ।
ਹੂੰ, ਅਸੀਂ ਜਗਰਾਉਂ ਤੋਂ ਆਉਂਦੇ ਹਾਂ। ਹੂੰ। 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 ਮਗਰ ਜੀ, ਅ, ਜਿਵੇਂ ਦੱਸਿਆ ਬੱਚੇ ਬਾਹਰ ਹੈ, ਕਹਿੰਦੇ ਵੀ ਇੱਥੋਂ ਕੁਛ ਵੀ ਮੰਗੋ ਨਾ, ਪੂਰਾ ਜ਼ਰੂਰ ਹੁੰਦਾ।
ਮਿਲਦਾ ਮਿਲਦਾ ਇਹਨਾਂ ਦਾ ਦਿੱਤਾ ਤਾਂ ਖਾਂਦੇ ਆ, ਸਾਡੇ ਕੋਲ ਹੈ ਕੀ ਹੈ, ਜੋ ਕੁਛ ਇਹਨਾਂ ਦੇ ਆ। ਸਵਾਸ ਵੀ ਜਦੋਂ ਮਰਜ਼ੀ ਲੈ ਲਵੇ।
ਹੂੰ।
ਠੀਕ ਹੈ ਨਾ? ਜ਼ਿੰਦਗੀ ਆ ਜੋ ਵੀ ਇਹਨਾਂ ਦੀ ਦੇਣ ਆ। ਪਤਾ ਪਤਾ ਨਹੀਂ ਕਿੰਨੇ ਵਾਰੀ ਮੌਤ ਦੇ ਮੂੰਹ ਚੋਂ ਕੱਢਿਆ ਉਹਨੂੰ।
ਓਏ ਹੋਏ।
ਦੋ ਵਾਰੀ ਗੋਲੀ ਲੱਗੀ ਆ, ਦੋ ਤਿੰਨ ਵਾਰੀ ਐਕਸੀਡੈਂਟ ਹੋਇਆ, ਬਹੁਤ ਵਾਰੀ ਜਾਂਦੀ ਖਿੱਚ ਕੇ ਕੱਢਿਆ ਹੋਇਆ, ਜਾਂਦੀ ਨਹੀਂ ਜਾਣਾ ਵੀ ਹਲੇ ਰੁਕ ਜਾ।
ਵਾਹਿਗੁਰੂ ਜੀ, ਕਿੰਨੇ ਕੁ ਅ, ਵਿਸ਼ਵਾਸ ਵੱਧਦਾ ਹੈ ਵੀ ਜਦੋਂ ਅੰਗ ਸੰਗ ਸਹਾਏ ਸ਼ਹੀਦ ਸਿੰਘ ਨਾਲ ਰਹਿੰਦੇ ਨੇ, ਵੀ ਜੋ ਅਸੀਂ ਦੱਸਿਆ ਵੀ ਮੌਤ ਦੇ ਮੂੰਹ ਚੋਂ ਵੀ ਬਾਹਰ ਨਿਕਲ ਕੇ ਆਏ ਹਾਂ।
ਜਾਂਦੀ ਹਰ ਵਕਤ ਜਿੱਥੇ ਮਰਜ਼ੀ ਧਿਆ ਲਓ, ਇੱਥੇ ਧਿਆ ਲਓ, ਕਿਸੇ ਨਾ ਕਿਸੇ ਰੂਪ 'ਚ ਤੁਹਾਡੇ ਕੋਲੇ ਆ ਕੇ ਖੜਨਗੇ ਉਹ।
ਬਿਲਕੁਲ।
ਜਿੱਥੇ ਮਰਜ਼ੀ ਜੰਗਲ 'ਚ ਮੰਗਣ ਲਾ ਦਿੰਦੇ ਆ, ਜਿੱਥੇ ਮਰਜ਼ੀ ਧਿਆ ਲਓ, ਉੱਥੇ ਹਾਜ਼ਰ ਆ ਜੀ।
ਹੂੰ। ਵਾਹਿਗੁਰੂ ਜੀ, ਕਿਵੇਂ ਸ਼ੁਕਰਾਨਾ ਕਰਦੇ ਹੋ ਵਾਹਿਗੁਰੂ ਦਾ ਵੀ ਦੱਸਿਆ ਵੀ ਬੱਚੇ ਬਾਹਰ ਹੈ, ਉਹ ਵੀ ਸੁੱਖ ਦਿੱਤਾ, ਜੀਵਨ ਦਿੱਤਾ ਦੁਬਾਰਾ, ਜਿਵੇਂ ਦੱਸਿਆ ਵੀ ਮੌਤ ਦੇ ਮੂੰਹ ਚੋਂ ਬਾਹਰ ਕੱਢਿਆ, ਕਿਵੇਂ ਸ਼ੁਕਰਾਨਾ?
ਹਰ ਵਕਤ ਇਹਨਾਂ ਦਾ ਸ਼ੁਕਰਾਨਾ ਕਰੀਦਾ ਵੀ ਦਾਤਾ ਸੇਵਾ ਕਰਾਈ ਚੱਲ, ਜਿੰਨਾ ਚਿਰ ਹੈਗੇ ਆ ਜਿਉਂਦੇ ਆ, ਇੱਜ਼ਤ ਵਾਲੀ ਜ਼ਿੰਦਗੀ ਲੰਘੇ ਤੇ ਜੇ ਮੌਤ ਵੀ ਆਵੇ ਆਪਦੇ ਦੇਸ਼ ਦੀ ਖਾਤਰ ਆਵੇ।
ਹੂੰ। ਬਿਲਕੁਲ।
ਠੀਕ ਹੈ ਨਾ? ਗੁਰੂ ਸਾਹਿਬ ਨੇ ਆਪਦਾ ਸਾਰਾ ਪਰਿਵਾਰ ਵਾਰਤਾ ਵਾ, ਲੇਖੇ ਲਾਤਾ ਇਹ ਦੇਸ਼ ਦੀ ਖਾਤਰ, ਇਨਸਾਨੀਅਤ ਦੀ ਖਾਤਰ, ਕੌਮ ਦੀ ਖਾਤਰ।
ਹੂੰ।
ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਆ।
ਬਿਲਕੁਲ।
ਜਦੋਂ ਮਰਜ਼ੀ ਗੁਰੂ ਸਾਹਿਬ ਕਹਿੰਦੇ ਹੁੰਦੇ ਆ ਹਾਜ਼ਰ ਆ, ਇਹੀ ਅਰਦਾਸ ਕਰੀਦੀ ਆ ਦਾਤਾ ਇੱਜ਼ਤ ਵਾਲੀ ਮੌਤ ਆਵੇ ਜਦੋਂ ਵੀ ਆਵੇ, ਜਿਵੇਂ ਇੱਜ਼ਤ ਵਾਲੀ ਜ਼ਿੰਦਗੀ ਲੰਘਦੀ ਹੈ, ਇੱਜ਼ਤ ਵਾਲੀ ਹੋਈ ਆਵੇ ਬਸ।
ਠੀਕ। ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵਾਹਿਗੁਰੂ।